ਨਨਕਾਣਾ ਸਾਹਿਬ ਆਪ ਜਾਂਦੇ ਹੋ। ਉਸ ਬੀਬੀ ਦਾ ਸਿਰਫ ਇੱਕ ਦਿਨ ਦਾ ਇਤਿਹਾਸ ਹੈ। ਉਦੋਂ ਬਾਅਦ ਮੈਂ ਸੱਚੀ ਟੱਕਰਾਂ ਮਾਰ ਤੁਰਿਆ, ਨਨਕਾਣਾ ਸਾਹਿਬ ਪੁੱਛਿਆ, ਕਿਤੇ ਇਤਿਹਾਸ ਹੀ ਨਹੀਂ ਬੋਲਦਾ, ਸਿਰਫ ਇੱਕ ਰਾਤ ਦਾ ਹੈ ਜੀ, ਦੌਲਤਾਂ ਦਾਈ ਦਾ। ਉਹਨੇ ਦਰਸ਼ਨ ਕੀਤੇ, ਪਹਿਲੇ ਦੀਦਾਰ, ਪਹਿਲੀ ਛੂਹ ਤੇ ਪਹਿਲਾ ਸ਼ਬਦ ਉਹਦੇ ਕੰਨਾਂ 'ਚ ਪਿਆ ਹੈ। ਮੈਂ ਆਪਣੇ ਸਤਿਗੁਰੂ ਨੂੰ ਉਸ ਤਰ੍ਹਾਂ ਨਹੀਂ ਅਰਥ ਕਰ ਰਿਹਾ, ਜਨਮ ਹੋਇਆ ਫਿਰ ਰਿੜਨ ਲੱਗ ਪਿਆ, ਫਿਰ ਇਸ ਤਰ੍ਹਾਂ ਹੋਇਆ, ਨਹੀਂ, ਸਤਿਗੁਰੂ ਨਾਨਕ ਪ੍ਰਗਟਿਆ ਹੈ। ਫਿਰ ਬੇਨਤੀ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਕੱਲਾ ਨਾਨਕ ਨਹੀਂ, ਧੁਰ ਦਰਗਾਹ ਤੋਂ ਸਤਿਗੁਰੂ ਨਾਨਕ ਪ੍ਰਗਟਿਆ। ਜਾਂ ਭਾਈ ਸਾਹਿਬ ਕਹਿੰਦੇ ਕਲ ਤਾਰਨ ਗੁਰੂ ਨਾਨਕ ਆਇਆ। ਸਭ ਨੂੰ ਪਤਾ ਕਿ ਉਹਨੇ ਇੱਕੋ ਗੱਲ ਕਹੀ ਸੀ ਬਾਬਾ ਕਾਲੂ ਜੀ ਨੂੰ, ਅੱਲਾ ਨੇ ਤੈਨੂੰ ਪੁੱਤਰ ਦੀ ਦਾਤ ਦਿੱਤੀ, ਮੈਨੂੰ ਕੁਝ ਦਈ। ਜਦੋਂ ਬਾਹਰ ਆਈ ਤੇ ਰੋਂਦੀ ਪਈ ਸੀ, ਆਪਣਾ ਦੁਪੱਟਾ ਮੈਲੀ ਜੀ ਚੁੰਨੀ ਨਾਲ ਅੱਖਾਂ ਪੂੰਝਦੀ ਆਈ। ਬਾਬਾ ਕਾਲੂ ਸਾਹਿਬ ਨੇ ਦੇਖਿਆ ਤੇ ਦੌਲਤਾਂ ਨੇ ਇੱਕੋ ਗੱਲ ਕਹੀ, ਵੇ ਮਹਿਤਿਆ ਤੈਨੂੰ ਵਧਾਈ ਹੋਵੇ। ਮਹਿਤਾ ਰੁਤਬਾ ਹੈ, ਇਹਨੂੰ ਗੋਤ ਨਾਲ ਨਹੀਂ ਜੋੜਨਾ, ਤੈਨੂੰ ਵਧਾਈ ਹੋਵੇ। ਅੱਖਾਂ ਪੂੰਝ ਕੇ ਚੁੱਪ ਕਰ ਗਈ। ਉਹਨੇ ਕਿਹਾ ਹੋਇਆ ਕੀ? ਕਹਿੰਦੀ ਤੈਨੂੰ ਅੱਲਾ ਨੇ ਇੰਨੀ ਸ਼ਬਦ ਕਿਹਾ, ਪੁੱਤਰ ਦੀ ਦਾਤ ਸੀ। ਉਹ ਖੁਸ਼ੀ 'ਚ ਇਤਿਹਾਸ ਕਹਿੰਦਾ ਲੈ ਕੇ ਆਏ ਜੋ ਜੋ ਉਹਨਾਂ ਦੇ ਕੋਲ ਸੀ, ਕਿਉਂਕਿ ਬਾਪੂ ਜੀ ਕੋਈ ਘੱਟ ਅਮੀਰ ਥੋੜਾ ਸਨ। ਉਹਨਾਂ ਨੇ ਭਾਂਡੇ 'ਚ ਸੋਨਾ ਜਾਂ ਜੋ ਪੈਸੇ ਉਸ ਵਕਤ ਦੇ ਪਾਏ। ਇਤਿਹਾਸ ਕਹਿੰਦਾ ਇੱਕ ਹੱਥ ਨਾਲ ਅੱਖਾਂ ਪੂੰਝਦੀ ਹੈ ਦੁਪੱਟੇ ਨਾਲ, ਦੂਜਾ ਹੱਥ ਉਸ ਪਲੇਟ ਵੱਲ ਭਾਂਡੇ ਵੱਲ ਕਰਕੇ ਕਹਿੰਦੀ ਰਹਿਣ ਦੇਵੇ ਮਹਿਤਿਆ, ਮੈਂ ਤਾਂ ਬਹੁਤ ਰੱਜੀ। ਇਤਿਹਾਸ ਕਹਿੰਦਾ ਉਹਨੇ ਤਿੰਨ ਗੱਲਾਂ ਕਹੀਆਂ ਪੰਡਤ ਹਰਦਿਆਲ ਨੂੰ। ਕਹਿੰਦੀ ਪੰਡਤ ਜੀ ਜਦੋਂ ਜਨਮ ਹੋਇਆ ਹਰ ਬੱਚਾ ਰੋਂਦਾ ਜਨਮ ਲੈਂਦਾ, ਇਹ ਮੁਸਕਰਾਏ ਨੇ। ਦੂਜੀ ਗੱਲ ਉਹਨੇ ਕਹੀ, ਦੋ ਗੱਲਾਂ ਕਹੀਆਂ, ਕਹਿੰਦੀ ਮੈਂ ਚਾਨਣ ਦੇਖਿਆ। ਤੀਸਰੀ ਗੱਲ ਉਹਨੇ ਕਹੀ, ਪੰਡਤ ਜੀ ਮੈਨੂੰ ਸ਼ਬਦ ਸੁਣਾਈ ਦਿੱਤਾ। ਮੇਰੀ ਫਿਰ ਬੇਨਤੀ ਜੀ ਗੁਰਮੁਖੋ, ਤੁਸੀਂ ਬੈਠੇ ਹੋ ਅਭਿਆਸੀ ਹੋ, ਅੱਖਰੀ ਸ਼ਬਦ ਉਸ ਸ਼ਬਦ ਤੱਕ ਲੈ ਕੇ ਜਾਂਦਾ ਜਿਹੜਾ ਸ਼ਬਦ ਅੱਖਰਾਂ 'ਚ ਬਿਆਨ ਹੀ ਨਹੀਂ ਹੁੰਦਾ। ਉਹ ਕਹਿੰਦੀ ਮੈਨੂੰ ਸ਼ਬਦ ਸੁਣਾਈ ਦਿੱਤਾ ਸੀ, ਸਾਰੇ ਸੁਣਾਉਂਦੇ ਆ ਕਥਾ ਵਾਲੇ, ਸ਼ਬਦ ਸੁਣਾਈ ਦਿੱਤਾ। ਉਹ ਗੁਰਮੁਖੋ ਕੰਨਾਂ ਦਾ ਵਿਸ਼ਾ ਸੀ, ਇੱਕ ਵਾਰੀ ਸ਼ਬਦ ਸੁਣਾਈ ਦਿੱਤਾ, ਉਦੋਂ ਬਾਅਦ ਇਤਿਹਾਸ ਚੁੱਪ ਕਰ ਗਿਆ। ਉਹਨੇ ਮਰਦੇ ਦਮ ਤੱਕ ਹੀ ਸ਼ਬਦ ਸੁਣਿਆ ਹੈ। ਉਹਨੇ ਕਿਹਾ ਮੈਂ ਰੱਜੀ, ਮੈਨੂੰ ਸ਼ਬਦ ਸੁਣਾਈ ਦਿੱਤਾ, ਮੈਂ ਚਾਨਣ ਦੇਖਿਆ। ਇਹ ਮੁਸਕਰਾਏ ਨੇ। ਸੱਚ ਵੀ ਗੁਰੂ ਨਾਨਕ ਸਾਹਿਬ ਬੜੇ ਦਿਆਲੂ ਨੇ।